ਸਾਡੇ ਘਰ ਇੱਕ ਆਈ ਧੀ, ਸਾਡੇ ਘਰ ਇੱਕ ਆਈ ਧੀ, ਇਹ ਵੀ ਹੈ ਉਸ ਰੱਬ ਦਾ ਜੀ। ਸਾਡੇ ਘਰ ਇੱਕ ਆਈ ਧੀ, ਇਹ ਵੀ ਹੈ ਉਸ ਰੱਬ ਦਾ ਜੀ। ਆਪਣੇ ਕਰਮ ਲਿਖਾ ਕੇ ਲਿਆਈ, ਆਪਣੇ ਕਰਮ ਲਿਖਾ ਕੇ ਲਿਆਈ, ਖੌਰੇ ਕੀ ਫਲ ਪਾ ਕੇ ਆਈ। ਧੀਆਂ ਬਿਨ ਸੰਸਾਰ ਨਹੀਂ ਚੱਲਦਾ, ਧੀਆਂ ਬਿਨ ਸੰਸਾਰ ਨਹੀਂ ਚੱਲਦਾ, ਰੱਬ ਦਾ ਕਾਰੋਬਾਰ ਨਹੀਂ ਚੱਲਦਾ। ਕੀ ਮੁਕਾਮ ਤੇ ਰੁਤਬਾ ਪਾਉਣਾ, ਕੀ ਮੁਕਾਮ ਤੇ ਰੁਤਬਾ ਪਾਉਣਾ, ਸਫਲ ਹੋਵੇ ਇਹਦਾ ਜੱਗ ਤੇ ਜਿਉਣਾ। ਸੁੱਖੀਂ ਸਾਂਦੀ ਧੀਆਂ ਵਸਣ, ਸੁੱਖੀਂ ਸਾਂਦੀ ਧੀਆਂ ਵਸਣ, ਨੱਚਣ ਕੁੱਦਣ ਖੇਡਣ ਹੱਸਣ। ਪੁੱਤ ਨੇ ਭਾਵੇਂ ਮਿੱਠੇ ਮੇਵੇ, ਪੁੱਤ ਨੇ ਭਾਵੇਂ ਮਿੱਠੇ ਮੇਵੇ, ਉਲਟੇ ਹੋ ਗਏ ਅੱਜ ਕੱਲ੍ਹ ਟੇਵੇ। ਧੀਆਂ ਕੋਮਲ ਕਲੀਆਂ ਲੋਕੋ, ਧੀਆਂ ਕੋਮਲ ਕਲੀਆਂ ਲੋਕੋ, ਮਿੱਠੀਆਂ ਮਿਸ਼ਰੀ ਡਲੀਆਂ ਲੋਕੋ। ਵੱਡਾ ਹੋ ਪੁੱਤ ਕਰਦਾ ਦਾਅਵੇ, ਵੱਡਾ ਹੋ ਪੁੱਤ ਕਰਦਾ ਦਾਅਵੇ, ਪਰ ਧੀ ਮਾਪਿਆਂ ਦੇ ਦੁੱਖ ਵੰਡਾਵੇ। ਧੀ ਜੰਮੀ ਦਾ ਦੁੱਖ ਨਹੀਂ ਭੋਰਾ, ਧੀ ਜੰਮੀ ਦਾ ਦੁੱਖ ਨਹੀਂ ਭੋਰਾ, ਲਿਖਦਾ ਮਾਨ ਹੈ ਕੌੜਾ ਕੋਰਾ। ਰੱਬ ਧੀਆਂ ਦੀ ਮੱਤ ਬਚਾਵੇ, ਰੱਬ ਧੀਆਂ ਦੀ ਮੱਤ ਬਚਾਵੇ, ਧੀ ਮਾਪਿਆਂ ਦੀ ਪੱਤ ਬਚਾਵੇ। ਸੋਚਣ ਵਾਲੀ ਗੱਲ ਹੈ ਲੋਕੋ, ਸੋਚਣ ਵਾਲੀ ਗੱਲ ਹੈ ਲੋਕੋ, ਇਹੀ ਵੱਡਾ ਸੱਲ ਹੈ ਲੋਕੋ। ਜੱਗ ਦੀ ਨਜ਼ਰ ਸਵੱਲੀ ਹੋ ਜੇ, ਜੱਗ ਦੀ ਨਜ਼ਰ ਸਵੱਲੀ ਹੋ ਜੇ, ਧੀ ਪਰਦੇ ਵਿੱਚ ਛੱਲੀ ਹੋ ਜੇ। ਇੱਜ਼ਤ ਵਾਲਾ ਚੰਦੋਆ ਤਣ ਜੇ, ਇੱਜ਼ਤ ਵਾਲਾ ਚੰਦੋਆ ਤਣ ਜੇ, ਫਿਰ ਇਹ ਜੱਗ ਸਵਰਗ ਹੀ ਬਣ ਜੇ। ਖਰੀਆਂ ਕੁਝ ਅਵਤਾਰ ਕਹਿ ਗਿਆ, ਖਰੀਆਂ ਕੁਝ ਅਵਤਾਰ ਕਹਿ ਗਿਆ, ਖੌਰੇ ਕਿਹੜੇ ਵਹਿਣੀ ਵਹਿ ਗਿਆ, ਖੌਰੇ ਕਿਹੜੇ ਵਹਿਣੀ ਵਹਿ ਗਿਆ, ਖੌਰੇ ਕਿਹੜੇ ਵਹਿਣੀ ਵਹਿ ਗਿਆ। ਧੰਨਵਾਦ ਦੋਸਤੋ।